ਅ, ਹੁੰਦਾ ਆ ਕਿ ਕਦੇ ਸੋਚਿਆ ਸੀ ਇਸ ਤਰੀਕੇ ਨਾਲ ਫੂਡ ਦਾ ਸਟੋਲ ਲਾਉਂਗੇ?
ਨਹੀਂ, ਸੋਚਿਆ ਨਹੀਂ, ਇਹ ਤਾਂ ਪਰਮਾਤਮਾ ਨੇ ਹੁਣ ਜਿਹੜਾ ਲਿਖਿਆ ਕੰਮ ਕਰਨਾ ਹੀ ਪੈਣਾ।
ਅੱਛਾ।
ਇਹ ਤਾਂ ਜੀ ਪਰਮਾਤਮਾ ਹੀ ਕਰਾਉਂਦਾ ਸਾਰੇ ਕੰਮ, ਬੰਦਾ ਕੁਛ ਨਹੀਂ ਕਰ ਸਕਦਾ ਗਾ।
ਜੀ।
ਮਹਾਰਾਜ ਨੇ ਆਪ ਹੀ ਲਾ ਦਿੰਦਾ ਬੰਦੇ ਨੂੰ, ਉਸ ਲਾਈਨ 'ਤੇ ਲਾ ਦਿੰਦਾ, ਬੰਦਾ ਨਹੀਂ ਕੁਛ ਕਰ ਸਕਦਾ, ਬਸ ਸੋਝੀ ਪਰਮਾਤਮਾ ਹੀ ਦਿੰਦਾ।
ਹੂੰ ਹੂੰ
ਇਹ ਸੁਬਾਹ ਉੱਠਦੇ ਅਸੀਂ ਪੰਜ ਕੁ ਵਜੇ ਸਟਾਰਟ ਕਰ ਦਿੰਦੇ ਕੰਮ।
ਅੱਛਾ, ਆਪ ਬਣਾਉਂਦੇ ਹੋ?
ਅਤੇ ਹਾਂਜੀ, ਅਸੀਂ ਦੋਨੇ ਬਣਾਉਂਦੇ ਹਾਂ, ਮੀਆਂ ਬੀਬੀ।
ਅੱਛਾ, ਮੀਆਂ ਬੀਬੀ ਬਣਾਉਂਦੇ ਹੋ।
ਅਤੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਤਿਆਰ ਹੋ ਜਾਂਦਾ।
ਤੇ ਦੱਸੋ ਬਾਪੂ ਜੀ, ਬੱਸ ਚਲਾਉਂਦੇ ਸੀਗੇ, ਟਰੈਕਟਰ ਚਲਾਉਂਦੇ ਸੀਗੇ, ਹੁਣ ਕੀ ਲੋੜ ਪੈ ਗਈ ਇੱਕ ਰੋਡ ਦੇ ਕਿਨਾਰੇ ਤੁਸੀਂ ਫੂਡ ਸਟਾਲ ਚਲਾ ਰਹੇ ਹੋ?
ਵਧੀਆ ਕੰਮ ਤਾਂ ਕਰਨਾ ਚਾਹੀਦਾ ਬੰਦੇ ਨੂੰ।
ਹਾਂ, ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਬਾਹਠ ਸਾਲ ਹੈ।
ਬਾਹਠ ਸਾਲ। ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬੇਟਾ, ਦੋ ਪੋਤੇ ਆ, ਨੂੰਹ ਹੈ।
ਅੱਛਾ।
ਹਾਂ, ਮੈਡਮ ਹੈ।
ਮੈਡਮ ਹੈ।
ਹਾਂ,
ਤੇ ਰੋਕਦੇ ਨਹੀਂ ਬੇਟੇ ਕਿ ਕਹਿੰਦੇ ਨੇ ਕਿ ਨਹੀਂ ਕਰਨਾ ਕੰਮ, ਹੁਣ ਰਹਿਣ ਦੋ, ਉਮਰ ਹੋ ਗਈ ਹੈ?
ਖੜੀ ਹੈ। ਨਹੀਂ ਨਹੀਂ, ਕੰਮ ਤੋਂ ਕਿਉਂ ਰੁਕਣਾ, ਕੰਮ ਤਾਂ ਕਰਨਾ ਚਾਹੀਦਾ ਬੰਦੇ ਨੂੰ, ਤੰਦਰੁਸਤ ਰਹਿੰਦਾ ਬੰਦਾ।
ਅੱਛਾ। ਅੱਛਾ, ਤੇ ਅੱਛਾ, ਬੱਸ ਚਲਾਉਂਦੇ ਰਹੇ ਹੋ, ਬੱਸ ਨਾਲੋਂ ਇਹਦਾ ਐਕਸਪੀਰੀਅੰਸ ਜ਼ਿਆਦਾ ਵਧੀਆ ਰਿਹਾ ਕਿ ਬੱਸ ਤੋਂ ਟਰੈਕਟਰ ਦਾ ਜ਼ਿਆਦਾ ਵਧੀਆ ਰਿਹਾ ਹੈ?
ਨਹੀਂ, ਆਹ ਵਧੀਆ ਕੰਮ ਹੈ, ਵਧੀਆ ਵਧੀਆ।
ਇਹ ਵਧੀਆ ਹੈ।
ਬੱਸ ਤੇ ਤਾਂ ਬਸ ਉਹ ਫਿਰ ਉਮਰ ਦੇ ਲਿਹਾਜ਼ ਨਾਲ ਬੱਸ ਚਲਾਉਂਦੇ ਰਹੇ, ਹੁਣ ਹਟ ਗਏ, ਫਿਰ ਛੱਡਤਾ ਕੰਮ।
ਉਹ ਕਿਉਂ ਨਹੀਂ ਵਧੀਆ ਲੱਗਦਾ? ਅੱਛਾ ਬਾਪੂ ਜੀ, ਕਿੰਨੇ ਸਾਲਾਂ ਤੱਕ ਤੁਸੀਂ ਮਤਲਬ ਕਿ ਬੱਸ ਤੇ ਟਰੈਕਟਰ ਜਿਹੜੇ ਚਲਾਏ?
ਨਹੀਂ, ਮੈਂ ਪਹਿਲਾਂ ਟਰੱਕ ਚਲਾਇਆ ਕਾਫੀ ਦੇਰ, ਨੱਬੇ ਤੋਂ ਆਪਣਾ ਨੱਬੇ ਤੱਕ।
ਅੱਛਾ। ਹਾਂਜੀ।
ਫਿਰ ਬੱਸ ਚਲਾਈ ਆ ਦੋ ਹਜ਼ਾਰ ਸਨ ਤੋਂ, ਪੰਜ ਛੇ ਸਾਲ ਬੱਸ ਚਲਾਈ ਹੈ।
ਹਾਂ। ਹੂੰ।
ਹਾਂਜੀ ਹਾਂਜੀ।
ਅੱਛਾ ਅੱਛਾ, ਕਈ ਵਾਰੀ ਅ, ਹੁੰਦਾ ਆ ਕਿ ਕਦੇ ਸੋਚਿਆ ਸੀ ਇਸ ਤਰੀਕੇ ਨਾਲ ਫੂਡ ਦਾ ਸਟੋਲ ਲਾਉਂਗੇ?
ਨਹੀਂ, ਸੋਚਿਆ ਨਹੀਂ, ਇਹ ਤਾਂ ਪਰਮਾਤਮਾ ਨੇ ਹੁਣ ਜਿਹੜਾ ਲਿਖਿਆ ਕੰਮ ਕਰਨਾ ਹੀ ਪੈਣਾ।
ਅੱਛਾ, ਤੇ ਹੋਰ ਕਿਹੜੀ ਕਿਹੜੀ ਥਾਂ ਨੇ ਜਿੱਥੇ ਕਿ ਤੁਸੀਂ ਜਾ ਕੇ ਆਏ ਹੋਏ ਹੋ?
ਪਹਿਲਾਂ ਘੁੰਮਣ ਗਏ ਸੀਗੇ ਅਸੀਂ ਸਤਾਰਾਂ ਦੇ ਵਿੱਚ, ਕੈਨੇਡਾ ਘੁੰਮ ਕੇ ਆਏ ਸੀ, ਅਮੈਰੀਕਾ ਵੀ ਘੁੰਮ ਕੇ ਆਏ ਸੀਗੇ।
ਅੱਛਾ। ਅਮੈਰੀਕਾ ਤੇ ਕੈਨੇਡਾ।
ਹਾਂਜੀ ਹਾਂਜੀ, ਘੁੰਮ ਆਏ ਸੀ, ਦੋ ਵਾਰੀ ਜਾਏ ਸੀਗੇ ਅਤੇ ਪੰਜ ਪੰਜ ਮਹੀਨੇ ਲਾ ਕੇ ਆ ਗਏ ਸੀ।
ਹਾਂ। ਅੱਛਾ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਕਿ ਅਮੈਰੀਕਾ ਤੇ ਕੈਨੇਡਾ ਦੀ ਜਿਹੜੀਆਂ ਸੜਕਾਂ ਤੇ ਨਹੀਂ ਦੇਖਣ ਨੂੰ ਮਿਲਦੀ, ਆਪਣੇ ਪੰਜਾਬ ਦੀਆਂ ਹੀ ਸੜਕਾਂ ਤੇ ਦੇਖਣ ਨੂੰ ਮਿਲਦੀਆਂ ਨੇ?
ਵਧੀਆ ਹੀ ਆ ਆਪਣਾ ਮੁਲਕ, ਬਹੁਤ ਵਧੀਆ, ਸਾਰੇ ਮੁਲਕਾਂ ਨਾਲੋਂ ਵਧੀਆ,
ਹੂੰ।
ਆਜ਼ਾਦ ਮੁਲਕ ਆ ਵਧੀਆ ਆਪਣਾ।
ਹਾਂ।
ਅਤੇ ਸਾ ਆਪਾਂ ਤਾਂ ਕਹਿੰਦੇ ਸਾਰੇ ਮੁਲਕਾਂ ਨਾਲੋਂ ਭਾਰਤ ਮੁਲਕ ਬਹੁਤ ਵਧੀਆ ਹੈ।
ਬਿਲਕੁਲ।
ਹਾਂਜੀ ਹਾਂਜੀ।
ਤੇ ਅ, ਕਿਸ ਤਰੀਕੇ ਨਾਲ ਮਤਲਬ ਦਿਮਾਗ ਦੇ ਵਿੱਚ ਆਇਆ ਕਿ ਫੂਡ ਦਾ ਸਟੋਲ ਲਾਣਾ ਹੈ, ਉਹ ਵੀ ਇੱਕ ਰੋਡ ਦੇ ਕਿਨਾਰੇ? ਕਿਸ ਤਰੀਕੇ ਨਾਲ ਆ ਤੁਸੀਂ ਗੱਡੀ ਤੋਂ ਆਉਂਦੇ ਹੋ, ਕਿਸ ਤਰੀਕੇ ਨਾਲ ਮਤਲਬ ਮਾਈਂਡ ਦੇ ਵਿੱਚ ਆਇਆ?
ਇਹ ਤਾਂ ਜੀ ਪਰਮਾਤਮਾ ਹੀ ਕਰਾਉਂਦਾ ਸਾਰੇ ਕੰਮ, ਬੰਦਾ ਕੁਛ ਨਹੀਂ ਕਰ ਸਕਦਾ ਗਾ।
ਜੀ।
ਮਹਾਰਾਜ ਨੇ ਆਪ ਹੀ ਲਾ ਦਿੰਦਾ ਬੰਦੇ ਨੂੰ, ਉਸ ਲਾਈਨ 'ਤੇ ਲਾ ਦਿੰਦਾ, ਬੰਦਾ ਨਹੀਂ ਕੁਛ ਕਰ ਸਕਦਾ, ਬਸ ਸੋਝੀ ਪਰਮਾਤਮਾ ਹੀ ਦਿੰਦਾ।
ਹੂੰ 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 ਤੇ ਕਿੰਨਾ ਟਾਈਮ ਲੱਗਦਾ ਇਹ ਚੀਜ਼ਾਂ ਤਿਆਰ ਕਰਨ ਨੂੰ?
ਅਤੇ ਆਪਾਂ ਇਹ ਸ਼ੁਰੂ ਕਰ ਇਹ ਸੁਬਾਹ ਉੱਠਦੇ ਅਸੀਂ ਪੰਜ ਕੁ ਵਜੇ ਸਟਾਰਟ ਕਰ ਦਿੰਦੇ ਕੰਮ।
ਅੱਛਾ, ਆਪ ਬਣਾਉਂਦੇ ਹੋ?
ਤੇ ਹਾਂਜੀ, ਅਸੀਂ ਦੋਨੇ ਬਣਾਉਂਦੇ ਹਾਂ, ਮੀਆਂ ਬੀਬੀ।
ਅੱਛਾ, ਮੀਆਂ ਬੀਬੀ ਬਣਾਉਂਦੇ ਹੋ।
ਤੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਤਿਆਰ ਹੋ ਜਾਂਦਾ। ਸਾਢੇ ਹਾਂ ਸਾਢੇ ਬਾਰਾਂ ਆਉਣਾ ਮੈਂ ਇੱਥੇ।
ਸਾਢੇ ਗਿਆਰਾਂ, ਸਾਢੇ ਬਾਰਾਂ ਇੱਥੇ ਆ ਜਾਂਦੇ ਹੋ।
ਹਾਂਜੀ ਹਾਂਜੀ।
ਕਿਸ ਤਰੀਕੇ ਦਾ ਰਿਸਪੌਂਸ ਦੇਖਣ ਨੂੰ ਮਿਲਦਾ, ਲੋਕੀ ਆਂਦੇ, ਕਿੰਨਾ ਕੁ ਜ਼ਿਆਦਾ ਪਿਆਰ ਜਿਹੜਾ ਦਿਖਾ ਕੇ ਜਾਂਦੇ ਨੇ?
ਬਹੁਤ ਜ਼ਿਆਦਾ ਪਿਆਰ ਆ ਜੀ, ਦੋ ਢਾਈ ਘੰਟੇ ਲੱਗਦੇ ਆ, ਮਨ ਹੀ ਬਹੁਤ ਲੱਗਦਾ ਇੱਥੇ।
ਮਨ ਬਹੁਤ ਲੱਗਦਾ ਹੈ।
ਹਾਂਜੀ, ਬਹੁਤ ਦੁਨੀਆ ਆਉਂਦੀ ਹੈ, ਬੜਾ ਪਿਆਰ ਦਿੰਦੇ ਲੋਕ, ਬੜੇ ਖੁਸ਼ ਹੁੰਦੇ ਖਾ ਕੇ ਜਾਂਦੇ।
ਹਾਂ ਹਾਂ ਹਾਂ।
ਕੜੀ ਚਾਵਲ, ਰਾਜਮਾਂਹ ਚਾਵਲ ਤੇ ਚਾਟੀ ਦੀ ਲੱਸੀ।
ਚਾਟੇ ਦੀ ਲੱਸੀ।
ਹਾਂਜੀ ਹਾਂਜੀ।
ਤੇ ਇਹ ਵੀ ਮਤਲਬ ਸਪੈਸ਼ਲੀ ਤਿਆਰ ਘਰੋਂ ਹੀ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਚੁੱਲ੍ਹਿਆਂ 'ਤੇ ਬਣਾਉਂਦੇ ਆਪਾਂ ਸਾਰਾ ਕੁਛ।
ਚੁੱਲ੍ਹੇ ਤੇ ਬਣਾਉਂਦੇ ਹੋ, ਕਿਆ ਬਾਤ ਹੈ।
ਹਾਂਜੀ ਹਾਂਜੀ, ਚੁੱਲ੍ਹਿਆਂ ਦਾ ਮਾਲ, ਚੁੱਲ੍ਹਿਆਂ ਦਾ ਮਾਲ ਸਾਰਾ।
ਹੁਣ ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਵੀ ਮਤਲਬ ਚੁੱਲ੍ਹੇ ਤੇ ਬਣਾਉਂਦੇ ਹੋ?
ਹਾਂਜੀ, ਚੁੱਲ੍ਹਿਆਂ 'ਤੇ, ਚੁੱਲ੍ਹਿਆਂ 'ਤੇ।
ਤੇ ਇੱਕ ਪਲੇਟ ਦੀ ਜੇ ਮੈਂ ਗੱਲ ਕਰਾਂ, ਇੱਕ ਪਲੇਟ ਕਿੰਨੀ ਦੀ ਹੁੰਦੀ ਹੈ?
ਇਹ ਸੱਤਰ ਰੁਪਈਏ ਦੀ ਫੁੱਲ, ਹਾਫ ਹੈ ਪੰਜਾਹ ਦੀ, ਲੱਸੀ ਦਾ ਗਲਾਸ ਵੀਹ ਦਾ।
ਜੀ। ਅੱਛਾ।
ਕਾਕੇ ਕੀ ਲੈਣਾ?
ਹਾਂਜੀ।
ਹਾਂਜੀ ਹਾਂਜੀ।
ਤੇ ਇਸ ਤਰੀਕੇ ਨਾਲ ਲੋਕਾਂ ਦਾ ਪਿਆਰ ਮਿਲ ਰਿਹਾ। ਪਹਿਲਾਂ ਅ, ਉਮੀਦ ਸੀਗੀ ਕਿ ਇਸ ਤਰੀਕੇ ਨਾਲ ਅੱਜ ਅ, ਕਦੇ ਨਾ ਕਦੇ ਫੂਡ ਦਾ ਸਟੋਲ ਵੀ ਦੇ ਵਿੱਚ ਵੀ ਕੰਮ ਕਰਨਾ ਪਊਗਾ?
ਨਹੀਂ ਨਹੀਂ, ਉਮੀਦ ਤਾਂ ਕੋਈ ਨਹੀਂ ਹੁੰਦੀ ਜੀ, ਪਰਮਾਤਮਾ ਹੀ ਲਾਉਂਦਾ, ਉਮੀਦ ਕੋਈ ਨਹੀਂ ਹੁੰਦੀ ਵੀ ਕੀ ਕਰਨਾ ਆਪਾਂ। ਬਾਕੀ
ਅੱਛਾ, ਬੱਚੇ ਸਪੋਰਟ ਕਰਦੇ ਨੇ ਤੁਹਾਨੂੰ?
ਹਾਂਜੀ ਹਾਂਜੀ, ਬੱਚੇ ਤਾਂ ਕਰਦੇ ਆ ਸਪੋਰਟ।
ਘਰ ਦੇ ਸਾਰੇ ਸਪੋਰਟ ਕਰਦੇ?
ਹਾਂਜੀ, ਸਭ ਕਰਦੇ ਸਪੋਰਟ।
ਕਈ ਐ ਨਹੀਂ ਕਹਿੰਦੇ ਵੀ ਤੁਸੀਂ ਰੋਡ ਦੇ ਕਿਨਾਰੇ ਖੜੇ ਹੋ ਕੇ ਫੂਡ ਦਾ ਸਟੋਲ ਚਲਾ ਰਹੇ ਹੋ, ਸਾਡੀ ਬੇਇੱਜ਼ਤੀ ਹੁੰਦੀ, ਕੁਛ ਏਦਾਂ ਦਾ ਨਹੀਂ ਕਹਿੰਦੇ?
ਨਹੀਂ, ਬੇਇੱਜ਼ਤੀ ਕਾਹਦੀ? ਆਪਦੇ ਕੰਮ 'ਚ ਕੋਈ ਬੇਇੱਜ਼ਤੀ ਥੋੜ੍ਹੀ ਹੁੰਦੀ, ਕੰਮ ਵੱਡਾ ਛੋਟਾ ਨਹੀਂ ਹੁੰਦਾ ਗਾ।
ਹਾਂ, ਬਿਲਕੁਲ।
ਕੋਈ ਬੇਇੱਜ਼ਤੀ ਨਹੀਂ ਹੁੰਦੀ, ਮਿਹਨਤ ਕਰੇ ਬੰਦਾ, ਮਿਹਨਤ ਕਰਨ 'ਚ ਡਰ ਹੀ ਕੋਈ ਨਹੀਂ।
ਹੂੰ। ਬਿਲਕੁਲ।
ਹਾਂਜੀ ਹਾਂਜੀ।
ਤੇ ਅ, ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਹੈ ਨਾ, ਛੋਟੀ ਉਮਰ ਦੇ ਵਿੱਚ ਹੀ ਕਹਿੰਦੇ ਕੰਮ ਨਹੀਂ ਹੈਗਾ ਆਪਣਾ ਪੰਜਾਬ ਦੇ ਵਿੱਚ, ਰੁਜ਼ਗਾਰ ਨਹੀਂ ਹੈਗਾ, ਸਾਰੇ ਬਾਹਰ ਜਾ ਰਹੇ ਨੇ। ਕੀ ਲੱਗਦਾ, ਕੀ ਕਮੀ ਲੱਗਦੀ ਹੈ ਕਿ ਬੱਚੇ ਬਾਹਰ ਜਾ ਰਹੇ ਨੇ?
ਬਹੁਤ ਕੰਮ ਹੈ ਜੀ ਇੱਥੇ, ਕੰਮ ਜੇ ਬੰਦਾ ਕਰੇ ਫੇਰ ਹੈ।
ਹੂੰ।
ਸਭ ਰੁਜ਼ਗਾਰ ਹੈਗੇ ਇੱਥੇ, ਜੇ ਕੰਮ ਮਿਹਨਤ ਕਰੇ ਫੇਰ ਹੀ ਹੈ ਨਾ।
ਹੂੰ।
ਮਿਹਨਤ ਆਪਣੀ ਆ ਯੂਪੀ ਵਾਲਿਆਂ ਨੂੰ, ਬਿਹਾਰ ਵਾਲਿਆਂ ਨੂੰ ਦਿੱਤੇ ਵੇ ਸਾਰੇ ਕੰਮ।
ਬਿਲਕੁਲ।
ਹਾਂਜੀ ਹਾਂਜੀ, ਆਪਣੇ ਨਹੀਂ ਕਰਦੇ ਗੇ, ਬਾਹਰ ਨੂੰ ਭੱਜਦੇ, ਉੱਥੇ ਜਾ ਕੇ ਵੀ ਤਾਂ ਆਹੀ ਕਰਨਾ, ਉੱਥੇ ਪਲੇਟਾਂ ਹੀ ਮਾਂਜਦੇ ਜਾ ਕੇ।
ਹੂੰ। ਬਿਲਕੁਲ। ਹਾਂ ਹਾਂ। ਤੁਸੀਂ ਬਾਹਰ ਗਏ ਹੋ, ਤੁਸੀਂ ਦੇਖਿਆ ਵੀ ਸਾਡੇ ਇੰਡੀਅਨ ਬੱਚੇ ਜਿਹੜੇ ਸਾਡੇ ਪੰਜਾਬ ਤੋਂ, ਸਾਡੇ ਭਾਰਤ ਤੋਂ ਜਾ ਰਹੇ ਨੇ, ਉੱਥੇ ਜਾ ਕੇ ਭਾਂਡੇ ਅ, ਸਾਫ਼ ਕਰ ਰਹੇ ਨੇ ਜਾਂ ਕੁਝ ਹੋਰ ਕੰਮ ਕਰ ਰਹੇ ਨੇ?
ਤੇ ਇੱਥੇ ਇੱਥੇ ਨਹੀਂ ਕਰਨਾ। ਆਏਂ ਜੀ, ਉੱਥੇ ਸਾਰੇ ਹੀ ਕੰਮ ਕਰਨੇ ਪੈਂਦੇ ਆ, ਉੱਥੇ ਸ਼ਰਮ ਨਹੀਂ ਕਰਦਾ ਕੋਈ, ਇੱਥੇ ਸ਼ਰਮ ਕਰਦੇ ਆ, ਸਭ ਕੰਮ ਕਰਨੇ ਪੈਂਦੇ ਆ।
ਹੂੰ। ਅੱਛਾ, ਸਭ ਤੋਂ ਜ਼ਿਆਦਾ ਅਫਸੋਸ ਕਿਸ ਚੀਜ਼ ਦਾ ਹੁੰਦਾ ਜਦੋਂ ਆਪਾਂ ਬਾਹਰ ਜਾਂਦੇ ਹਾਂ, ਆਪਣੇ ਬੱਚਿਆਂ ਨੂੰ ਜਿਹੜੇ ਕਿ ਵੀਹ ਵੀਹ ਤੀਹ ਤੀਹ ਲੱਖ ਰੁਪਏ ਲਾ ਕੇ ਬਾਹਰ ਜਾਂਦੇ ਨੇ ਤੇ ਉਹਨਾਂ ਨੂੰ ਇਸ ਤਰੀਕੇ ਦਾ ਕੰਮ ਕਰਦੇ ਹੋਏ ਦੇਖਦੇ, ਕਿੱਦਾਂ ਦਾ ਉਸ ਤਰੀਕੇ ਨਾਲ ਫੀਲ ਹੁੰਦਾ ਹੈ?
ਮੈਂ ਇਸ ਲਾਈਨ 'ਚ ਇਕੱਲਾ ਹੁੰਦਾ ਸੀਗਾ ਪਹਿਲਾਂ, ਅੱਜ ਵੇਖੋ ਮੈਨੂੰ ਦੇਖ ਦੇਖ ਕੇ ਕਿੰਨੀਆਂ ਸ- ਆਪਣਾ ਸਟਾਲਾਂ ਲੱਗ ਗਈਆਂ, ਬਹੁਤ ਲੱਗ ਗਈਆਂ, ਸਿਰੇ ਤੱਕ ਲੱਗ ਗਿਆ।
ਹੂੰ। ਹਾਂ ਹਾਂ। ਬਿਲਕੁਲ।
ਮੈਂ ਇਕੱਲਾ ਹੁੰਦਾ ਸੀ ਇੱਥੇ, ਮੈਨੂੰ ਆ ਪੰਜਵਾਂ ਸਾਲ ਹੋ ਗਿਆ।
ਹਾਂ। ਅੱਛਾ, ਪੰਜਵਾਂ ਸਾਲ ਹੋ ਗਿਆ।
ਹਾਂਜੀ ਹਾਂਜੀ, ਚਲੋ ਵੇਖ ਵੇਖ ਕੇ ਲੋਕ ਮਿਹਨਤ ਕਰਨ ਲੱਗੇ ਆ, ਬਹੁਤ ਵਧੀਆ।
ਹਾਂ।